ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਇਸ ਟਾਈਮ ਅਸੀਂ ਬੜਬਰ ਟੋਲ ਪਲਾਜ਼ਾ ਜ਼ਿਲ੍ਹਾ ਬਰਨਾਲਾ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ 5 ਮਾਰਚ ਨੂੰ ਕਿਸਾਨਾਂ ਵੱਲੋਂ ਜਿਹੜਾ ਚੰਡੀਗੜ੍ਹ ਕੂਚ ਦਾ ਐਲਾਨ ਸੀ, ਤਾਂ ਬੜਬਰ ਟੋਲ ਪਲਾਜ਼ਾ ਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਪੁਲਿਸ ਵੱਲੋਂ ਕਿਸਾਨਾਂ ਨੂੰ ਜਿਹੜਾ ਰੋਕਿਆ ਗਿਆ। ਇੱਥੇ ਪੰਜਾਬ ਪੁਲਿਸ ਦੀ ਜਿਹੜੀ ਵੱਡੀ ਗਿਣਤੀ 'ਚ ਫੋਰਸ ਮੌਜੂਦ ਆ, ਟਿੱਪਰ ਮੌਜੂਦ ਨੇ ਮਿੱਟੀ ਵਾਲੇ, ਪਾਣੀ ਦੀਆਂ ਬੁਛਾੜਾਂ ਵਾਲੀ ਮਸ਼ੀਨ ਮੌਜੂਦ ਆ, ਜਾਂ ਹੋਰ ਵੀ ਜਿਹੜੇ ਪ੍ਰਬੰਧ, ਪੁਖਤਾ ਪ੍ਰਬੰਧ ਕੀਤੇ ਗਏ ਆ। ਤਾਂ ਕਿਸਾਨਾਂ ਨੂੰ ਜਿਹੜਾ ਇੱਥੇ ਰੋਕਿਆ ਗਿਆ ਸੀ, ਗੱਲਬਾਤ ਕਰਾਂਗੇ। ਭਾਜੀ, ਤੁਸੀਂ ਹੁਣ ਇੱਥੇ ਰੁਕੇ ਹੋਏ ਆ ਜੀ, ਅਗਲਾ ਕੀ ਪ੍ਰੋਗਰਾਮ ਹੋਊਗਾ? ਇੱਥੇ ਹੀ ਰੁਕੋਗੇ ਜਾਂ ਕੀ ਵੇਟ ਆ, ਜਾਂ ਚੰਡੀਗੜ੍ਹ ਜਾਓਗੇ? ਅਗਲਾ ਪਲਾਨ ਤੁਹਾਡਾ ਕੀ ਹੋਊਗਾ?
ਅੱਜ ਸਮੁੱਚੇ ਭਾਰਤ ਦੇ ਵਿੱਚ SKM ਦੇ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਹੜਾ SKM ਨੇ ਪਹਿਲਾਂ ਦਿੱਲੀ ਦੇ ਵਿੱਚ ਕੁੱਲ ਲੋਕਾਂ ਨੂੰ ਨਾਲ ਲੈ ਕੇ ਵੱਡਾ ਮੋਰਚਾ ਜਿੱਤਿਆ। ਹੁਣ ਅੱਜ ਸਾਰੇ ਜਿਹੜੇ ਮੁੱਖ ਮੰਤਰੀ ਅੱਡੋ ਅੱਡੀ ਸੂਬਿਆਂ ਦੇ, ਉਹਨਾਂ ਦੇ ਰਿਹਾਇਸ਼ੀਆਂ ਦੇ ਮੂਹਰੇ ਇੱਕ ਵੱਡੇ ਮੋਰਚੇ ਲੱਗਣੇ ਸੀਗੇ 11 ਤਰੀਕ ਤੱਕ, ਅੱਡੋ ਅੱਡੀ ਯੂਪੀ ਚ ਲਾ ਲਓ, ਹਰਿਆਣੇ ਚ, ਪੰਜਾਬ ਚ। ਜਿਹੜੀਆਂ ਪੰਜਾਬ ਦੀਆਂ ਜਿਹੜੀਆਂ SKM ਨਾਲ ਜੁੜੀਆਂ ਜਥੇਬੰਦੀਆਂ, ਉਹਨਾਂ ਦੀ ਪਲਾਨ ਸੀ ਵੀ ਆਪਾਂ ਮੋਰਚਾ ਲਾਉਣਾ, ਤਿਆਰੀ ਫੁੱਲ ਸੀ ਆਪਣੀ। ਇੱਕ ਦਿਨ ਪਹਿਲਾਂ meeting ਸੱਦੀ ਹੈ ਮੁੱਖ ਮੰਤਰੀ ਪੰਜਾਬ ਨੇ, bhagwant maan ਜੀ ਨੇ ਸੱਦ ਕੇ meeting. 4 ਵਜੇ ਦਾ ਸਮਾਂ ਸੀ, meeting ਚੱਲੀ ਹੈ 2-2.5 ਘੰਟੇ ਲਗਾਤਾਰ ਡਿਸਕਸ ਹੋਈ ਹੈ, 8 ਮੁੱਦਿਆਂ ਤੇ ਡਿਸਕਸ ਹੋਈ ਹੈ। ਪਹਿਲੇ ਮੁੱਦੇ ਤੇ ਡਿਸਕਸ ਹੋਈ ਹੈ ਵੀ 1 ਤਰੀਕ ਨੂੰ ਜੀਰੀ ਲਾਉਣ ਦਾ ਨੋਟੀਫਿਕੇਸ਼ਨ ਕਰਾਂਗੇ। ਬਾਕੀ ਹੋਰ ਵੀ ਮੰਗਾਂ ਸੀ ਜਿਹੜੀਆਂ ਤੇ ਡਿਸਕਸ ਹੋਰ, 18 ਮੰਗਾਂ ਦਾ ਚਾਰਟ ਬਣਿਆ ਹੋਇਆ ਹੈ। ਉਹ ਪੱਤਰਕਾਰਾਂ ਨੂੰ ਪੇਸ਼ ਵੀ ਕੀਤਾ ਚੰਡੀਗੜ੍ਹ ਚ, ਸੂਬੇ ਦੇ ਜਿੰਨੇ ਆਗੂ ਸੀ SKM ਦੇ ਨਾਲ ਜੁੜੇ ਜਿਹੜੇ। ਤੇ ਮੁੱਖ ਮੰਤਰੀ ਚੱਲਦੀ meeting ਦੇ ਵਿੱਚੋਂ ਕਹਿ ਕੇ ਵਗ ਗਿਆ ਵੀ ਮੈਂ ਤਾਂ ਅੱਖ ਸਮਰਾਉਣੀ ਆ ਆਪਦੀ, ਜਾਂ ਮੈਂ ਪੰਜਾਬੀ 'ਚ ਕਹਿ ਲਓ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦੇਣਾ ਵੀ ਅੱਖ ਸਮਰਾਉਣੀ ਹੈ ਜਾਂ ਅੱਖ ਦਿਖਾਉਣੀ ਹੈ ਜਾਂ ਅੱਖ ਠੀਕ ਕਰਾਉਣੀ ਹੈ, ਮੈਂ ਡਾਕਟਰ ਦਾ ਟਾਈਮ ਦਿੱਤਾ ਹੋਇਆ ਹੈ। ਪਰ ਪੰਜਾਬ ਦੇ ਜਿਹੜੇ SKM ਦੇ ਆਗੂ ਸੀ ਸਾਰੇ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੇਰੇ ਕੋਲੇ ਮੁੱਖ ਮੰਤਰੀ ਸਾਹਿਬ ਖੁੱਲ੍ਹਾ ਟਾਈਮ ਹੈਗਾ? ਉਹ ਕਹਿੰਦਾ ਵੀ ਸਾਡੇ ਕੋਲੇ ਖੁੱਲ੍ਹਾ ਟਾਈਮ ਹੈ, ਗੱਲਬਾਤ ਕਰਾਂਗੇ। ਜਦੋਂ ਭਰਾਵੋ ਅੱਧ ਵਿਚਾਲੇ ਛੱਡ ਕੇ ਭੱਜ ਗਿਆ। ਸਭ ਤੋਂ ਮਾੜੀ ਗੱਲ ਇਹ ਹੈ, ਹਿੰਦੁਸਤਾਨ ਦਾ ਪਹਿਲਾ ਮੁੱਖ ਮੰਤਰੀ ਹੈ ਇਹ ਜਿਹੜਾ meeting ਸੱਦ ਕੇ ਭੱਜਿਆ ਹੋਵੇ, ਜਿਹਨੂੰ ਭੁਲੇਖਾ ਹੈ। ਇਹ ਭਰਾਵੋ ਸਾਨੂੰ ਇਹ ਲੱਗਦਾ ਹੈ ਵੀ ਇਹਨੂੰ ਅਮਿਤ ਸ਼ਾਹ ਦਾ ਫੋਨ ਵੀ ਆਇਆ, ਇਹ ਅਡਾਨੀਆਂ ਅੰਬਾਨੀਆਂ ਦੇ ਥੱਲੇ ਲੱਗਿਆ ਹੋਇਆ ਹੈ, ਕਿਉਂਕਿ ਇਹ ਕਹਿੰਦਾ ਸੀ ਵੀ ਇਨਕਲਾਬੀਆਂ ਦੀ ਸਰਕਾਰ ਹੈ, ਮੈਂ ਭਗਤ ਸਿੰਘ ਦਾ ਰਾਜ ਲਿਆਉਂਗਾ। ਜਿਹੜੇ ਭਗਤ ਸਿੰਘ ਦੀ ਗੱਲ ਕਰਦਾ ਇਹ, ਇਹ ਪਤਾ ਕੀ ਕਹਿੰਦੇ ਆ ਇਕੱਲਾ? ਇਹ ਕਹਿੰਦੇ ਵੀ ਇਨਕਲਾਬ ਜਿੰਦਾਬਾਦ, ਇਹ ਸਾਮਰਾਜ ਮੁਰਦਾਬਾਦ ਕਿਉਂ ਨਹੀਂ ਕਹਿੰਦਾ? ਇਹ ਪੱਤਰਕਾਰ ਵੀਰ ਖੜੇ ਹੋ ਤੁਸੀਂ, ਤੁਹਾਡੇ ਮਾਧਿਅਮ ਰਾਹੀਂ ਅਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਤੱਕ ਵੀ ਅਸੀਂ ਗੱਲ ਪਹੁੰਚਾਉਣੀ ਚਾਹੁੰਦੇ ਹਾਂ। ਤੁਹਾਨੂੰ ਵੀ ਬੇਨਤੀ ਕਰਦੇ ਹਾਂ, bhagwant maan ਦੇ ਮਾਈਕ ਲਾ ਕੇ ਮੂਹਰੇ ਇਹ ਗੱਲ ਕਹੇ ਵੀ ਇਨਕਲਾਬ ਜਿੰਦਾਬਾਦ, ਸਾਮਰਾਜ ਮੁਰਦਾਬਾਦ, ਤੜਕੇ ਨੂੰ ਕੁਰਸੀ ਤੋਂ ਲਾਹੁਣਗੇ ਇਹਨੂੰ। ਇਸ ਕਰਕੇ ਜਿਹੜਾ ਸਾਮਰਾਜ ਹੈ ਉਹ ਸਾਰੀਆਂ ਸਰਕਾਰਾਂ ਚਲਾਉਂਦਾ ਹੈ। ਜਿਹੜੀ ਮਰਜ਼ੀ ਸਰਕਾਰ ਆ ਜਾਏ ਪੰਜਾਬ 'ਚ, ਲੋਕਾਂ ਨੂੰ ਭੁਲੇਖਾ ਹੈ, ਪਰ ਜਥੇਬੰਦੀਆਂ ਲੜਨ ਵਾਲੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ ਕੋਈ ਭੁਲੇਖਾ ਨਹੀਂ। ਜਿੰਨਾ ਚਿਰ ਤਾਂ ਨਹੀਂ ਵੰਡ ਨਹੀਂ ਖਤਮ ਹੁੰਦੀ, ਓਨਾ ਚਿਰ ਭਰਾਵੋ ਕੋਈ ਇੱਥੇ ਸੁੱਖ ਦੀ ਨੀਂਦ ਨਹੀਂ ਸੌਂ ਸਕਦਾ। ਠੀਕ ਆ, ਮੁੱਖ ਮੰਤਰੀ ਨੇ meeting ਤੋਂ ਭੱਜਣ ਤੋਂ ਬਾਅਦ ਇਹ ਕਹਿ ਕੇ ਗਿਆ ਵੀ ਤੁਸੀਂ ਪਾਈਪਲਾਈਨ ਰੋਕ ਲੈਂਦੇ ਹੋ ਜੀ, ਤੁਸੀਂ ਸੜਕਾਂ ਰੋਕ ਲੈਂਦੇ ਹੋ, ਤੁਸੀਂ ਸਮਾਰਟ ਮੀਟਰ ਨਹੀਂ ਲਾਉਣ ਦਿੰਦੇ, ਤੁਸੀਂ ਟੋਲ ਪਲਾਜ਼ਾ ਦਾ ਵਿਰੋਧ ਕਰਦੇ ਹੋ। ਜਾਣੀ ਦੀ ਇਹ ਮੁੱਖ ਮੰਤਰੀ ਦਾ ਇੱਕ ਸੱਦਾ ਹੈ ਵੀ ਅਸੀਂ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਕਰਾਉਣਾ ਪੰਜਾਬ ਦੇ ਉੱਤੇ, ਜ਼ਮੀਨ ਖੋਹਣੀ ਹੈ, ਵੀ ਅਸੀਂ ਥੱਲੇ ਲੱਗੇ ਹੋਏ ਆ ਉਹਨਾਂ ਦੇ, ਉਹ ਦੱਸ ਰਿਹਾ ਹੈ।
ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਵੀ ਜਿਹੜੀਆਂ ਇਹ ਮੰਗਾਂ ਨੇ ਸੰਯੁਕਤ ਮੋਰਚਾ meeting ਦੇ ਵਿੱਚ ਲੈ ਕੇ ਆ, ਵੀ ਇਹ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ। ਉਹ ਕਿਹੜੀਆਂ ਮੰਗਾਂ ਨੇ ਤੁਸੀਂ ਦੱਸ ਸਕਦੇ ਹੋ ਜਿਹੜੀਆਂ ਉਹਨਾਂ ਨੇ ਕਿਹਾ ਵੀ ਇਹਦਾ ਸੈਂਟਰ ਦੀਆਂ ਮੰਗਾਂ ਨੇ?
ਕਿਉਂਕਿ ਜਿਹੜਾ ਮੁੱਖ ਮੰਤਰੀ ਕਹਿ ਰਿਹਾ ਵੀ ਸੈਂਟਰ ਨਾਲ ਮੰਗਾਂ ਨੇ, ਪੰਜਾਬ ਸਰਕਾਰ ਕਰਜ਼ਾ ਮਾਫ ਕਰ ਸਕਦੀ ਹੈ। ਕੇਜਰੀਵਾਲ ਦਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਗਾਰੰਟੀਆਂ ਦਿੰਦਾ ਰਿਹਾ ਵੀ ਸਾਡੀ ਆਮ ਆਦਮੀ ਸਰਕਾਰ ਬਣਾਓ, ਅਸੀਂ ਪਹਿਲਾਂ ਆਉਣ ਤੇ ਕਰਜ਼ਾ ਮਾਫ ਕਰਾਂਗੇ। ਇਹ ਪੰਜਾਬ ਨਾਲ ਸੰਬੰਧਿਤ ਮੰਗ ਹੈ। ਇਹ ਜੀਰੀ ਲਾਉਣ ਦੀ ਗੱਲ ਹੈ, ਪਰਾਲੀ ਵਾਲਾ ਮੁੱਦਾ, ਧੂੰਆਂ ਆਉਂਦਾ, ਕੇਸ ਦਰਜ ਕਰਦੇ ਆ, ਥਾਣਿਆਂ 'ਚ ਬੰਦ ਕਰਦੇ ਆ। ਇਹ 1 ਤਰੀਕ ਨੂੰ ਸਾਡੀ ਮੰਗ ਹੈ ਸਾਰੀਆਂ ਜਥੇਬੰਦੀਆਂ ਦੀ, 1 ਤਰੀਕ ਨੂੰ ਝੋਨਾ ਕਿਉਂ ਨਹੀਂ ਲੱਗ ਸਕਦਾ? ਲੋਕਾਂ ਨੂੰ ਦੁਖੀ ਕਰਦੇ ਹੋ ਤੁਸੀਂ, ਫੇਰ ਭੇਜ ਦਿਓ। ਇਹ ਪੰਜਾਬ ਸਰਕਾਰ ਨਾਲ ਮੰਗ ਹੈ। ਇੱਥੇ ਭਰਾਵੋ ਜਿਹੜੀਆਂ ਸੜਕਾਂ ਨਿਕਲ ਰਹੀਆਂ ਨੇ, ਉਹਨਾਂ ਨੂੰ ਬਿਨਾਂ ਦਿੱਤੇ ਮੁਆਵਜ਼ੇ ਸੜਕਾਂ ਕੱਢ ਰਹੇ ਨੇ, ਉਹ ਪੰਜਾਬ ਨਾਲ ਸੰਬੰਧਿਤ ਮੰਗਾਂ ਨਹੀਂ ਹੈਗੀਆਂ। ਪਾਈਪਲਾਈਨਾਂ ਕੱਢ ਰਹੇ ਨੇ, ਉਹ ਸੰਬੰਧਿਤ ਮੰਗਾਂ ਨਹੀਂ ਹੈਗੀਆਂ। ਹੋਰ ਜਿਹੜੀਆਂ ਕੋਈ ਖੇਤੀ ਨੀਤੀ ਬਣਾਉਣੀ ਹੈ, ਜਿਹੜੀ ਇਹ ਵਾਅਦੇ ਕਰੀ ਬੈਠੇ ਹੈ, ਖਰੜਾ ਤਿਆਰ ਕਰੀ ਖੜੇ ਹੈ, 225 ਪੰਨਿਆਂ ਦਾ ਸਾਡੇ ਕੋਲ ਕਿਤਾਬ ਆਈ ਹੋਈ ਹੈ, ਉਹ ਪੜ੍ਹਾ ਰਹੇ ਤੁਹਾਨੂੰ, ਬਹੁਤ ਵੱਡੀ ਕਿਤਾਬ ਹੈ। ਉਹ ਸਾਰਾ ਚੈਪਟਰ ਇਹਨਾਂ ਨੇ ਤਿਆਰ ਕੀਤਾ ਹੋਇਆ ਹੈ। ਆਪਣੀ ਮੰਗ ਸੀ ਜਥੇਬੰਦੀਆਂ ਦੀ ਵੀ ਉਹ ਲਾਗੂ ਕਰੋ ਖੇਤੀ ਖਰੜਾ, ਆ ਜਿਹੜਾ ਖੇਤੀ ਨੀਤੀ ਹੈ, ਉਹ ਪੰਜਾਬ ਨਾਲ ਸੰਬੰਧਿਤ ਮੰਗਾਂ ਨੇ। ਜਿਹੜਾ ਹਜੇ ਨੇ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਮੋਦੀ ਦਾ ਲਿਆਂਦਾ ਹੋਇਆ ਖਰੜਾ ਵੀ ਪ੍ਰਾਈਵੇਟ ਸਿਸਟਮ ਕਰੋ, ਮੰਡੀਆਂ ਨੂੰ ਪੱਟੋ, ਉਹ ਵਿਧਾਨ ਸਭਾ ਦੇ ਵਿੱਚ ਲੋਕਾਂ ਦੀ ਤਾਕਤ ਨਾਲ ਡਰਦੇ ਹੋਏ ਨੇ ਸਪੈਸ਼ਲ ਸੈਸ਼ਨ ਸੱਦ ਕੇ ਉਹ ਰੱਦ ਕੀਤਾ। ਉਹ ਵੀ ਪੰਜਾਬ ਨਾਲ ਸੰਬੰਧਿਤ ਮੰਗ ਸੀ। ਇਸ ਕਰਕੇ ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ ਮਜ਼ਦੂਰਾਂ ਕਿਸਾਨਾਂ ਦੀਆਂ ਜੁੜੀਆਂ ਹੋਈਆਂ, ਰੁਜ਼ਗਾਰ ਨਾਲ ਮੰਗਾਂ ਨੇ, 2500 ਪੈਨਸ਼ਨ ਦੀ ਮੰਗ ਹੈ, 1000 ਰੁਪਈਆ ਹੈ, ਹੋਰ ਬਹੁਤ ਕੁਛ ਹੈ। ਇਸ ਕਰਕੇ ਸਾਰੀਆਂ ਬਹੁਤ ਸਾਰੀਆਂ ਮੰਗਾਂ ਦਾ ਚਾਰਟ ਬਣਿਆ ਹੋਇਆ, ਉਹ ਸਾਡੇ ਕੋਲ ਹੈ ਨਹੀਂ ਅੱਜ, ਕਢਾਉਣਾ ਭੁੱਲ ਗਏ, ਕਿਉਂਕਿ ਜਿੰਨੀ ਹਫੜਾ ਦਫੜੀ ਮੱਚੀ ਹੋਈ ਹੈ, ਜਿੰਨੀ ਪੁਲਿਸ ਘਰਾਂ ਦੇ ਵਿੱਚ ਛਾਪੇ ਮਾਰ ਰਹੀ ਹੈ, ਆਗੂਆਂ ਨੂੰ ਫੜ ਰਹੀ ਹੈ, ਇਸ ਕਰਕੇ ਚਾਰਟ 18 ਮੰਗਾਂ ਦਾ ਉਹ ਪੇਸ਼ ਕਰ ਦਾਂਗੇ, ਬਾਕੀ ਪੱਤਰਕਾਰਾਂ ਕੋਲੇ ਹੋਣਾ।
ਹਾਂਜੀ, ਕਿਸਾਨ ਆਗੂਆਂ ਨੂੰ ਬੀਤੇ ਦਿਨੀ ਛਾਪੇਮਾਰੀ ਕਰਕੇ ਘਰਾਂ ਦੇ ਵਿੱਚ ਫੜੋ ਫੜੀ ਹੋਈ ਆ। ਇੱਥੋਂ ਤੱਕ ਕਿ ਪਿੰਡ ਦੀਆਂ ਇਕਾਈਆਂ ਦੇ ਪ੍ਰਧਾਨ ਜਾਂ ਜਥੇ ਆ ਜਿਹੜੇ ਅੱਜ ਦਿੱਲੀ 'ਚ ਕੂਚ ਕਰ ਰਹੇ ਸੀ, ਸਭ ਨੂੰ ਫੜਿਆ ਗਿਆ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਸਰਕਾਰ ਦੇ ਰਵੱਈਏ ਨੂੰ?
ਮੈਂ ਭਾਰਤੀ kisan union ਦਾ ਉਗਰਾਹਾਂ, ਜ਼ਿਲ੍ਹਾ ਮੀਤ ਪ੍ਰਧਾਨ ਬਰਨਾਲਾ। ਸਾਡਾ ਤਜਰਬਾ ਆ ਵੀ ਜਿਹੜੇ ਛਾਪੇ ਮਾਰਨੇ ਆ, ਜਿਹੜੇ ਨਵੇਂ ਲੋਕ ਜੁੜ ਰਹੇ ਆ ਜਥੇਬੰਦੀ ਦੇ ਨਾਲ, ਜਿਨ੍ਹਾਂ ਦੀ ਯਾਰ ਕਿਰਤ ਨਾਲ ਉਹਨਾਂ ਦਾ ਜਿਹੜੀ ਦਿਮਾਗ ਆ, ਉਹਨਾਂ ਦੇ ਜਿਹੜੀ ਕਿਰਤ ਨਾਲ ਜੁੜੇ ਆ, ਜਿਹਨੂੰ ਅੰਨਦਾਤਾ ਕਹਿੰਦੇ ਆ, ਉਹ ਜਿਹੜੇ ਕਿਰਤ ਨਾਲ ਲੋਕ ਜੁੜੇ ਆ, ਉਹਨਾਂ ਕੋਲੇ ਤਾਂ ਸਿਆਸਤ ਕਿਰਤ ਦੀ ਆ। ਹੁਣ ਜਿਹੜੇ ਛਾਪੇ ਮਾਰਨੇ ਆ, ਛਾਪੇ ਮਾਰ ਕੇ ਲੋਕਾਂ ਨੂੰ ਅੰਦਰ ਹੀ ਵਾੜਨਾ, ਜਿਹੜੇ ਨਵਾਂ ਕਾਡਰ ਸਾਡੇ ਨਾਲ ਲੱਗ ਰਿਹਾ, ਉਹ ਵਾਕਈ ਗੱਲ ਆ, ਇਹ ਇਹਨਾਂ ਨੂੰ ਪਤਾ, ਇਹਨਾਂ ਦੀ ਇੰਟੈਲੀਜੈਂਸੀ ਨੂੰ ਪਤਾ ਵੀ ਜਿਹੜੇ ਨਵੇਂ ਜੁੜਦੇ ਉਹ ਡਰ ਜਾਣਗੇ, ਉਹ ਬਹਿ ਜਾਣਗੇ ਮਗਰ, ਉਹ ਨਹੀਂ ਤੁਰਨਗੇ, ਉਹਨਾਂ ਦੇ ਘਰਾਂ 'ਚ ਰੌਲਾ ਪੈ ਜੂ। ਹੁਣ ਜਿਹੜੇ ਸਾਡੇ ਵਰਗੇ ਪੱਕੇ ਆ, ਸਾਨੂੰ ਤਾਂ ਚਾਹੇ ਜੇਲ੍ਹਾਂ 'ਚ ਲੈ ਜਾਣ, ਚਾਹੇ ਗੋਲੀਆਂ ਮਾਰਨ, ਉਹਨਾਂ ਨੂੰ ਪਤਾ ਵੀ ਇਹ ਤਾਂ ਯਾਰ ਪੱਕੇ ਆ। ਇਸ ਕਰਕੇ ਜਿਹੜੇ ਛਾਪੇ ਮਾਰੇ ਆ, ਇੱਕ ਤਾਂ ਇਹ ਮਾਰੇ ਛਾਪੇ ਮਾਰਦੇ ਆਗੂ ਨੂੰ ਫੜਨ ਦਾ ਮਤਲਬ ਹੁੰਦਾ ਵੀ ਇਹਨਾਂ ਦਾ ਘੋਲ ਜਿਹੜਾ ਫੇਲ ਕਰ ਦਈਏ, ਵੀ ਇਹ ਦੋ ਆਗੂ ਆ, ਦੋ ਨੂੰ ਫੜ ਲਓ, ਪਿੰਡ ਚੋਂ ਕੋਈ ਬੰਦਾ ਨਹੀਂ ਜਾਊਗਾ। ਆਟੋਮੈਟਿਕਲੀ ਗੱਲ ਆ, ਇਹ ਗੱਲ ਵੀ ਉਹਨਾਂ ਦੀ ਠੀਕ ਆ। ਇਹ ਹਜੇ ਅਸੀਂ ਓਨੇ ਪੂਰੇ ਜਥੇਬੰਦ ਨਹੀਂ ਸਾਡੇ ਕੋਲੇ, ਓਨੇ ਆਗੂ ਨਹੀਂ, ਸਭ ਅਸੀਂ ਅਗਵਾਈ ਵਾਲੇ ਸਾਡੇ ਕੋਲੇ ਬੰਦੇ ਨਹੀਂ। ਅਸੀਂ ਐਂ ਕਹਿੰਦੇ ਵੀ ਜੇ ਯਾਰ ਲੋਕ ਸਾਰਾ ਪਿੰਡ ਸਮਝ ਜੇ, ਜਿਵੇਂ ਆਹ ਛੰਨਾ ਦੇ ਵਿੱਚ ਸਾਡੀ ਇਕਾਈ ਨੇ ਘੇਰੇ ਆ ਪੁਲਿਸ, ਮਿੰਨਤਾਂ ਕਰਕੇ ਛੁੱਟ ਕੇ ਗਏ ਆ, ਕਿਉਂਕਿ ਉੱਥੇ ਸਾਰਾ ਪਿੰਡ ਆ ਜਿਹੜਾ ਉਹ ਚੇਤਨ ਆ, ਉੱਥੇ ਜ਼ਮੀਨੀ ਘੋਲ ਲੜਿਆ ਗਿਆ, ਉਹਨਾਂ ਨੂੰ ਉਸ ਘੋਲ ਦੇ ਵਿੱਚੋਂ ਸਿੱਖਿਆ ਮਿਲੀ ਆ, ਉੱਥੇ ਪੁਲਿਸ ਜਾਂਦੀ ਨਹੀਂ। ਇਸ ਕਰਕੇ ਜਿੱਥੇ ਜਿਹੜੇ ਸਾਡੇ ਆਗੂ ਚੇਤਨ ਆ, ਉਹ ਇਹਨਾਂ ਦੇ ਹੱਥ ਨਹੀਂ ਆਉਂਦੇ, ਚਾਹੇ ਇਹਨਾਂ ਦੇ ਕੋਲੇ ਬੈਠੇ ਆ, ਅਸੀਂ ਸਾਨੂੰ ਫੜ ਹੀ ਨਹੀਂ ਸਕਦੇ ਇਹ। ਸਾਡਾ ਤਜਰਬਾ। ਇਸ ਕਰਕੇ ਉਹਨਾਂ ਨੂੰ ਡਰਾਉਣ ਲਈ ਤੇ ਜਿਹੜੇ ਇਕੱਠ ਆ ਸਾਡਾ ਆਹ ਚੰਡੀਗੜ੍ਹ ਦਾ ਘੋਲ ਫੇਲ ਕਰਨ ਲਈ ਜਿਹੜੀਆਂ ਇਹਨਾਂ ਨੇ ਰੇਡਾਂ ਜਿਹੜੀਆਂ ਮਾਰੀਆਂ ਨੇ, ਇਹ ਸਰਕਾਰ ਦੀ ਜਿਹੜੀ ਕਹਿੰਦੀ ਸੀ ਆਪ ਦੀ ਸਰਕਾਰ ਆ, ਇਹ ਆਪ ਦੀ ਨਹੀਂ, ਇਹ ਖਾਸ ਦੀ ਸਰਕਾਰ ਆ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ।
ਫਿਰ ਜਿਵੇਂ ਤੁਸੀਂ ਫੇਲ ਕਰਨ ਦੀ ਗੱਲ ਕੀਤੀ ਆ, ਕੀ ਫਿਰ ਇਹ ਹੁਣ ਮੋਰਚਾ ਇਹਦਾ ਕੀ ਅਗਲਾ ਐਕਸ਼ਨ, ਕੀ ਪਲਾਨ ਹੋਊਗਾ ਵੀ ਜਾਂ ਫੇਲ ਹੋਊਗਾ ਜਾਂ ਕੀ ਜਾਊਗਾ ਜਾਂ ਕਿਸਾਨ ਕਿੱਥੇ ਰੁਕਣਗੇ, ਇਹਦਾ ਕੀ ਤੁਸੀਂ ਦੇਖਦੇ ਹੋ ਇਸ ਨਜ਼ਰੀਏ ਨਾਲ?
ਦੇਖੋ, 1970-72 ਜਥੇਬੰਦੀਆਂ ਹੋਂਦ ਚ ਆਈਆਂ, ਅੱਜ ਤੱਕ ਕੋਈ ਵੀ ਮੋਰਚਾ ਜਿਹੜਾ ਫੇਲ ਨਹੀਂ ਹੋਇਆ, ਨਾ ਮੋਰਚੇ ਫੇਲ ਹੁੰਦੇ ਹੁੰਦੇ ਆ। ਦੋ ਪਹਿਲਵਾਨ ਆ ਘੁਲਦੇ ਆ ਅਖਾੜੇ 'ਚ, ਜੇ ਉਹ ਢਹਿ ਜਾਂਦਾ ਜਿਹੜਾ ਉਹ ਘਰੇ ਬਹਿ ਜਾਊ। ਤੁਸੀਂ ਦੇਖਿਆ ਕੋਈ ਪਹਿਲਵਾਨ ਵੀ ਇਹ ਘਰੇ ਬਹਿ ਗਿਆ ਛੱਡ ਕੇ? ਉਹ ਆਪਦੀ ਤਿਆਰੀ ਕਰਦਾ, ਉਹ ਘਿਓ ਘੂ ਬਦਾਮ ਬਦੂਮ ਹੋਰ ਖਾਂਦਾ, ਉਹ ਫੇਰ ਆਪਦਾ ਅਖਾੜੇ 'ਚ ਆਉਂਦਾ ਵਿਰੋਧੀ ਦੇ ਖਿਲਾਫ। ਅਸੀਂ ਆ ਬੈਠੇ ਆ ਜਿਹਨਾਂ ਦੀਆਂ ਖੁਰਾਕਾਂ ਖਾਧੀਆਂ, ਆਏ ਆ ਅਖਾੜੇ 'ਚ। ਹਜੇ ਤੁਸੀਂ ਕੱਲ ਨੂੰ ਦੇਖਿਓ, ਕੱਲ ਨੂੰ ਦੇਖਿਓ ਕਿੰਨੇ ਕਾਫਲੇ ਆਉਂਦੇ ਆ, ਕਿੰਨੀਆਂ ਭੈਣਾਂ ਆਉਂਦੀਆਂ, ਬੈਠੇ ਆ ਲੋਕ। ਤਾਂ ਲੋਕਾਂ ਨੂੰ ਤਾਂ ਐ ਸੀ ਵੀ ਚੰਡੀਗੜ੍ਹ ਜਾਣਾ ਯਾਰ, ਜਿਹੋ ਜਿਹਾ ਸੰਕਟ ਆ, ਜਿਹੋ ਜਿਹੀਆਂ ਹਾਲਤਾਂ ਯਾਰ, ਕਿਸੇ ਦੀ ਧੀ ਨੌਜਵਾਨ ਆ ਘਰ ਛੱਡ ਕੇ ਨਹੀਂ ਆ ਸਕਦਾ, ਕਿਸੇ ਦਾ ਬਜ਼ੁਰਗ ਉਹਦੀ ਮਾਂ ਬਿਮਾਰ ਆ ਘਰ ਛੱਡ ਕੇ ਨਹੀਂ ਆ ਸਕਦਾ, ਕਿਸੇ ਦੇ ਪਸ਼ੂ ਆ ਯਾਰ ਉਹਦੇ ਪੱਠੇ ਪਾਉਣ ਵਾਲਾ ਕੋਈ ਨਹੀਂ, ਘਰ ਨਹੀਂ ਛੱਡ ਕੇ ਆ ਸਕਦਾ। ਪਰ ਇੱਥੇ ਆਏ ਆ, ਜਦੋਂ ਪਰਿਵਾਰ ਚੇਤਨ ਹੁੰਦਾ, ਭੈਣਾਂ ਕਹਿੰਦੀਆਂ ਜਾਓ ਤੁਸੀਂ, ਅਸੀਂ ਸਾਂਭਾਂਗੇ। ਇਸ ਕਰਕੇ ਘੋਲ ਕਦੇ ਫੇਲ ਨਹੀਂ ਹੁੰਦਾ ਤੇ ਘੋਲ ਇਹ ਸਿਖਰਾਂ ਤੱਕ ਜਾਊਗਾ। ਇਹ ਉਹਦੇ ਮੌਲ ਜਾਣੀ ਆਪ ਸਰਕਾਰ ਦੇ ਉਹਦੇ ਵਾਰੰਟ ਲੈ ਕੇ ਆਇਆ ਇਹ ਘੋਲ, ਉਹਦੇ ਖਤਮ ਕਰਨ ਦੇ ਵਾਰੰਟ ਆ ਜਿਹੜੇ, ਜਿਵੇਂ ਕਹਿੰਦੇ ਨੇ ਵੀ ਕੋਈ ਡਾਲਾ ਵੱਢਦਾ ਸੀ ਉੱਤੇ ਬਹਿ ਕੇ ਤੇ ਉਹਨੂੰ ਹੀ ਵੱਢਣ ਲੱਗ ਗਿਆ, ਉਹਦੇ ਉੱਤੇ ਬੈਠਾ ਸੀ। Bhagwant maan ਨੇ ਉਹ ਹਰਕਤ ਕੀਤੀ ਆ, ਇਹਨੇ ਆਪ ਵਾਲੀ ਪਾਰਟੀ ਦਾ ਸੱਤਿਆਨਾਸ਼ ਕੀਤਾ ਇਸ ਬੰਦੇ ਨੇ। ਜਾਣੀ ਆ ਜਿਹੜੀ ਕਿਸਾਨ ਆਗੂਆਂ ਦੇ ਨਾਲ meeting ਰੱਦ ਕੀਤੀ ਆ, ਪਹਿਲੀ ਵਾਰ ਇਤਿਹਾਸ ਦੇ ਵਿੱਚ, ਠੀਕ ਆ, ਅੱਡ ਅੱਡ ਮੁੱਖ ਮੰਤਰੀ ਹੁੰਦੇ ਆ। ਅਸੀਂ ਕਹਿੰਦੇ ਸੀ ਜਿਹੜਾ ਬਾਦਲ ਆ ਉਹ ਬਹੁਤ ਮੀਸਣਾ, ਉਹ ਥਾਪੀ ਦਿੰਦਾ, ਮਿੱਠਾ ਬੋਲਦਾ, ਅੰਦਰੋਂ ਜ਼ਹਿਰ ਸੀ। ਕੈਪਟਨ ਸੀ ਜਿਹੜਾ ਮੂੰਹ ਦਾ ਵੈੜਾ ਸੀ, ਪਰ ਇਹ ਕੈਪਟਨ ਹੋਰ ਤਰ੍ਹਾਂ ਦਾ ਸੀ, ਅਸੀਂ ਉਹਨੂੰ ਹੋਰ ਤਰ੍ਹਾਂ ਦੇ ਲੈਂਦੇ ਆ। ਇਹ ਜਿਹੜਾ ਬੰਦਾ, ਇਹ ਤਾਂ ਯਾਰ ਇਹਦੇ ਕੋਲ ਤਾਂ ਕੋਈ ਸਿਆਸਤ ਹੀ ਹੈ ਨਹੀਂ।
ਇਹ ਤਾਂ ਹੁਣ ਮੈਂ ਤਾਂ ਇਹ ਸ਼ਬਦ ਕਹਿ ਨਹੀਂ ਸਕਦਾ, ਕਿਉਂਕਿ ਮੁੱਖ ਮੰਤਰੀ ਯਾਰ ਲੋਕਾਂ ਦਾ ਚੁਣਿਆ, ਜਦੋਂ ਲੋਕਾਂ ਦਾ ਚੁਣਿਆ ਮੈਂ ਉਹ ਲੋਕਾਂ ਦੇ ਅਰਮਾਨਾਂ ਨੂੰ ਸੱਟ ਨਹੀਂ ਮਾਰ ਸਕਦਾ, ਠੀਕ ਹੈ। ਇਹਦਾ ਲੋਕ ਹੁਣ ਆਪ ਦੇਖਣ ਵੀ ਯਾਰ ਇਹ ਮੁੱਖ ਮੰਤਰੀ ਨੇ ਯਾਰ ਆਹ ਕੀ ਕੀਤਾ, ਕਦੇ ਨਹੀਂ ਇਤਿਹਾਸ 'ਚ ਹੋਈ ਗੱਲ ਯਾਰ। ਇਹਦਾ ਰੰਗ ਜੇ ਵੀ ਜੇ ਗੁਰੂ ਸਿੰਘ ਜੀ ਨਾਲ ਉਹਨੇ ਕਰੀ ਕੋਈ meeting ਯਾਰ, ਉੱਥੇ ਵੀ ਨਹੀਂ ਇਹ ਕੁਛ ਹੋਇਆ। ਯਾਨੀ ਜਦੋਂ ਕੋਈ ਬੰਦਾ ਕਿਸੇ ਦੇ ਘਰੇ ਚਲਾ ਜਾਵੇ, ਕੋਈ ਮਹਿਮਾਨ ਬਣ ਕੇ ਆ ਜਾਏ ਯਾਰ, ਤੁਸੀਂ ਸਾਡੇ ਘਰੇ ਆ ਜਾਓ, ਚਾਹੇ ਤੁਸੀਂ ਮੇਰੇ ਦੁਸ਼ਮਣ ਹੋ ਯਾਰ, ਮੈਂ ਤੁਹਾਨੂੰ ਆਪਦੀ ਛਾਤੀ ਨਾਲ ਲਾਊਂਗਾ, ਮੈਂ ਤੁਹਾਨੂੰ ਇੱਜ਼ਤ ਪਿਆਰ ਨਾਲ ਛੱਡੂੰਗਾ, ਮੈਂ ਤੁਹਾਨੂੰ ਕਦੇ ਵੀ ਬੇਇੱਜ਼ਤੀ ਨਹੀਂ ਕਰੂੰਗਾ। ਇਤਿਹਾਸ ਦਾ ਇੱਕ ਪੰਨਾ ਇਹ ਉਲਟ ਹੋਇਆ ਸਾਰਾ ਕੁਛ।
ਇਹ ਸਨ ਸਾਡੇ ਨਾਲ ਕਿਸਾਨ ਆਗੂ, ਗੱਲਬਾਤ ਕਰਾਂਗੇ। ਹਾਂਜੀ, ਦੋ ਮੋਰਚੇ ਚੱਲ ਰਹੇ ਆ punjab ਦੇ ਵਿੱਚ। ਇੱਕ ਕਿਸਾਨ ਸ਼ੰਭੂ ਖਨੌਰੀ ਵੀ ਬੈਠੇ ਆ, ਉਹ ਦਿੱਲੀ ਵੱਲ ਕੂਚ ਕਰ ਰਹੇ ਸੀ, ਉਹ ਦੇਸ਼ ਦੀ ਰਾਜਧਾਨੀ ਆ, ਉਹਨਾਂ ਨੂੰ ਨਹੀਂ ਜਾਣ ਦਿੱਤਾ। ਤੇ ਇੱਕ ਸੰਯੁਕਤ ਮੋਰਚੇ ਵੱਲੋਂ ਕਾਲ ਸੀ punjab ਦੀ ਰਾਜਧਾਨੀ ਜਾਣ ਦੀ, ਉਹਨਾਂ ਨੂੰ ਨਹੀਂ ਜਾਣ ਦਿੱਤਾ। ਇਸ ਰਵੱਈਏ ਨੂੰ ਕਿਵੇਂ ਦੇਖਦੇ ਹੋ ਤੁਸੀਂ? ਰਾਜਧਾਨੀਆਂ ਦੇ ਵਿੱਚ ਕਿਸਾਨਾਂ ਨੂੰ ਪ੍ਰਦਰਸ਼ਨ ਕਰਨ ਦੀ ਪਰਮਿਸ਼ਨ ਕਿਉਂ ਨਹੀਂ ਦਿੱਤੀ ਜਾ ਰਹੀ?
ਇਹ ਇੱਕ ਬਹੁਤ ਵੱਡਾ ਤੇ ਪਹਿਲੀ ਵਾਰ ਨਹੀਂ ਹੋਇਆ, ਇਹ ਅੱਗੇ ਵੀ ਕਈ ਵਾਰੀ ਹੋਇਆ। ਇਹ ਲੋਕਤੰਤਰ ਦਾ ਘਾਣ ਹੈ, ਕਿਉਂਕਿ ਲੋਕਤੰਤਰ ਦੇ ਵਿੱਚ ਇੱਕ ਮੂਲ ਆਪਾਂ ਨੂੰ ਹੱਕ ਹੁੰਦਾ ਵੀ ਆਪਦੀ ਆਵਾਜ਼ ਬੁਲੰਦ ਕਰਨਾ, ਲਿਖਣਾ, ਬੋਲਣਾ ਬੰਦਾ ਕਿਤੇ ਵੀ ਕਰ ਸਕਦਾ, ਪ੍ਰਦਰਸ਼ਨ ਕਰ ਸਕਦਾ। ਸੋ ਉਹਨੂੰ ਘਾਣ ਕਰਨ ਦੇ ਲਈ ਜਿਹੜੀਆਂ ਸਾਮਰਾਜੀ ਪਾਰਟੀਆਂ ਅੱਗੇ ਕਰਦੀਆਂ ਜਿਹੋ ਜਿਹਾ ਕੁਛ ਵੀ ਰੋਕਣਾ, ਕੁੱਟਣਾ ਤੇ ਛਾਪੇ ਮਾਰਨੇ, ਗ੍ਰਿਫਤਾਰ ਕਰਨਾ, ਇਹ ਉਹਦਾ ਇੱਕ ਰੂਪ ਹੈ। ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਦਿੱਲੀ ਵਾਲਿਆਂ ਨੂੰ ਪੂਰਾ ਖਤਰਾ ਹੋਇਆ ਪਿਆ, ਇਹਨੂੰ ਚੰਡੀਗੜ੍ਹ ਬੈਠੇ ਨੂੰ ਆਪਦਾ ਪੂਰਾ ਖਤਰਾ ਹੋਇਆ ਪਿਆ। ਇਹਦਾ ਖਾਸਾ ਜਾਂਦੀ punjab ਦੇ ਵਿੱਚ ਪਹਿਲਾਂ ਮੇਰਾ ਵੀਰ ਦੱਸ ਕੇ ਗਿਆ ਵੀ ਨੰਗਾ ਹੋ ਗਿਆ ਬਿਲਕੁਲ। ਆਮ ਆਦਮੀ ਪਾਰਟੀ ਦਾ ਵੀ ਲੋਕਾਂ ਨੂੰ ਜਿਹੜਾ ਮਾੜਾ ਮੋਟਾ ਵੀ ਭੁਲੇਖਾ ਜਿਹਾ ਸੀਗਾ, ਨੌਜਵਾਨਾਂ ਨੇ ਖਾਧਾ ਸੀ ਵੀ ਖਨੀ ਕੀ ਹੋ ਜਾਊਗਾ, ਇਨਕਲਾਬ ਖਨੀ ਆਈਂ ਆ ਜਾਂਦਾ ਹੁੰਦਾ ਵੀ ਵੋਟਾਂ ਪਾ ਕੇ ਆਉਂਦਾ ਹੋਵੇ ਤਾਂ ਖੂਨ ਖਰਾਬੇ ਕਾਹਤੋਂ ਹੋਣ, ਪਰ ਉਹ ਖਾਸਾ ਇਹਦਾ ਨੰਗਾ ਹੋ ਗਿਆ। bhagwant maan ਲੋਕ ਆਗੂ ਨਹੀਂ, ਇੱਕ ਸਾਮਰਾਜੀਆਂ ਦੀ ਕਠਪੁਤਲੀ ਹੈ, ਉਹਦੇ ਇਸ਼ਾਰਿਆਂ ਤੇ ਨੱਚ ਰਿਹਾ ਹੈ। ਉਸੇ ਤਾਕਤ ਨੇ, ਤਾਕਤ ਆਪਦੀ ਨਾਲ ਫੋਰਸ ਨਾਲ ਇੱਥੇ ਲੋਕਾਂ ਨੂੰ ਬੜਬੜ ਦੇ ਟੋਲ ਪਲਾਜ਼ੇ ਤੇ ਰੋਕ ਰਿਹਾ ਹੈ। ਆਪਾਂ ਆਪਣਾ ਚੰਡੀਗੜ੍ਹ ਨੂੰ ਜਾ ਰਹੇ ਸੀ, 7 ਦਿਨ ਦਾ ਮੋਰਚਾ ਸੀ, ਜਿਹਦੇ ਵਿੱਚ ਕਿ ਲੋਕਾਂ ਨੂੰ ਹੁਣ ਸੜਕਾਂ ਤੇ ਹੈਰਾਨ ਕਰ ਰਿਹਾ ਹੈ। ਜਥੇਬੰਦੀਆਂ ਵੱਲੋਂ ਇਹ ਫੈਸਲਾ ਵੀ ਓਨਾ ਚਿਰ ਘੋਲ ਇਸੇ ਤਰ੍ਹਾਂ ਹੀ ਚਾਲੂ ਰਹੂ, ਜਦੋਂ ਵੀ ਸਾਨੂੰ ਹੁਕਮ ਹੋਇਆ ਜਥੇਬੰਦੀ ਵੱਲੋਂ, ਜਿਵੇਂ ਵੀ SKM ਵੱਲੋਂ ਹੁਕਮ ਹੋਇਆ ਵੀ ਆਪਦੇ ਆਗੂਆਂ ਨੂੰ ਕਿਵੇਂ ਛਡਾਉਣਾ ਹੈ, ਉਹ ਫਿਰ ਪਲਾਂ ਪਲਾਂ 'ਚ ਉਹ ਕੰਮ ਹੋ ਜਾਣਾ ਹੈ। ਉਸ ਕਰਕੇ ਅਸੀਂ ਹੁਕਮ ਨੂੰ ਉਡੀਕਦੇ ਹਾਂ ਤੇ ਓਨਾ ਚਿਰ ਫਿਰ ਸਟੇਜਾਂ ਇਸ ਤਰ੍ਹਾਂ ਸੜਕਾਂ ਦੇ ਪਾਸੇ, ਲੋਕਾਂ ਨੂੰ ਕੋਈ ਤਕਲੀਫ ਨਹੀਂ, ਲੋਕ ਆਉਂਦੇ ਆ ਜਾਂਦੇ ਆ, ਸਮਾਂ ਸਰਕਾਰ ਆਪ ਰੋਕੀ ਖੜੀ ਹੈ ਪਿੱਛੇ।
ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਸਪੈਸ਼ਲ ਕਹੀ ਸੀ ਵੀ ਕਿਸਾਨ ਟੋਲ ਰੋਕਦੇ ਨੇ, ਸੜਕਾਂ ਰੋਕਦੇ ਨੇ, ਪਾਈਪਲਾਈਨ ਰੋਕਦੇ ਨੇ, ਇਹ ਵਿਕਾਸ ਦੇ ਵਿੱਚ ਅੜਿੱਕਾ ਲਾਉਂਦੇ ਨੇ।
ਹਾਂਜੀ ਹਾਂਜੀ, ਹਾਂਜੀ, ਇਹ ਅਸੀਂ ਇਸ ਤਰ੍ਹਾਂ ਲੈ ਰਹੇ ਹਾਂ, ਇੱਕ ਉਹਦੀ ਉਹੀ ਬੋਲੀ ਹੈ ਵੀ ਜਿਵੇਂ ਸੜਕਾਂ ਵਾਸਤੇ ਜ਼ਮੀਨਾਂ ਅਕਵਾਇਰ ਕਿਸਾਨਾਂ ਤੋਂ ਖੋਹਣੀਆਂ, ਇਹ ਉਹਦੀ ਉਹ ਬੋਲੀ ਆ ਵੀ ਜ਼ਮੀਨਾਂ ਦੇ ਵਿੱਚ ਅੜਿੱਕਾ ਨਾ ਲਾਓ, ਤੁਹਾਨੂੰ 5 ਦੇਈਏ, 50 ਦੇਈਏ, ਤੁਸੀਂ ਰੱਬ ਦਾ ਨਾਂ ਕਰਕੇ ਪੈਸੇ ਲੈ ਲਓ ਤੇ ਸਾਨੂੰ ਸੜਕ ਬਣਾਉਣ ਦਿਓ।
ਇਹਨੂੰ
ਪਾਈਪਲਾਈਨਾਂ ਦਾ ਵੀ ਇਹੀ ਆ ਵੀ ਜਿੱਥੋਂ ਵੀ ਮਰਜ਼ੀ ਕੱਢੀ ਚੱਲੀਏ ਅਸੀਂ, ਕੋਈ ਹਾਦਸੇ ਹੋਈ ਜਾਣ, ਕੋਈ ਐਕਸੀਡੈਂਟ ਹੋਈ ਜਾਣ, ਕੋਈ ਸਾਨੂੰ ਪੁੱਛਣ ਵਾਲਾ ਨਾ ਹੋਵੇ। ਸੋ punjab ਦੀ ਮਿੱਟੀ ਇਹੋ ਜਿਹੀ ਨਹੀਂ, ਇਹ ਲੜਨ ਵਾਲੀ ਮਿੱਟੀ ਹੈ। ਹਰ ਮਿੱਟੀ ਕੁੱਤਿਆਂ ਨਹੀਂ ਪੁਰਦੀ, ਇਹ ਗੱਲ ਠੀਕ ਹੈ। ਹਰ ਮਿੱਟੀ ਉਹੋ ਜਿਹੀ ਨਹੀਂ ਹੁੰਦੀ। ਦੂਜੇ ਸੂਬਿਆਂ ਦੇ ਵਿੱਚ ਜਿਹੋ ਜਿਹੀ ਹਾਲਤ ਹੈ ਲੋਕਾਂ ਦੀ, ਉਹ ਲੜਨ ਜੋਗੇ ਨਹੀਂ। punjab ਦੀ ਮਿੱਟੀ ਅਣਖੀਲੀ ਹੈ, ਆਪਦੇ ਹੱਕਾਂ ਸੱਚ ਹੱਕ ਲਈ ਲੜਨਾ ਜਾਣਦੀ ਹੈ, ਆਪਦੇ ਹੱਕਾਂ ਲਈ ਸੁਚੇਤ ਹੈ। ਇਸ ਕਰਕੇ ਟਕਰਾਅ punjab ਨਾਲ ਹੁੰਦਾ ਹੈ।
ਬੀਤੇ 2 ਦਿਨ ਤੋਂ ਜਿਹੜਾ punjab ਦੇ ਵਿੱਚ ਇੱਕ ਦਹਿਸ਼ਤ ਵਾਲਾ ਮਾਹੌਲ ਰਿਹਾ, ਕਿਸਾਨ ਆਗੂਆਂ ਦੀ ਫੜੋ ਫੜੀ ਆ, ਪ੍ਰਧਾਨ ਪਿੰਡ ਲੈਵਲ ਤੇ, ਬਲਾਕ ਲੈਵਲ ਤੇ, ਜਾਂ ਅੱਜ ਵੀ ਪੂਰੇ punjab ਦੇ ਵਿੱਚ ਇੱਕ punjab ਨੂੰ ਖੁੱਲੀ ਜੇਲ੍ਹ ਵਾਂਗੂ ਤਬਦੀਲ ਕੀਤਾ ਹੋਇਆ, ਪੂਰੀ punjab ਦੇ ਵਿੱਚ ਨਾਕੇਬੰਦੀ ਹੋਈ ਆ। ਤਾਂ ਇਹ ਸਾਰੇ ਦੇ ਦਹਿਸ਼ਤ ਦੇ ਮਾਹੌਲ ਵਿੱਚ ਤੁਸੀਂ ਕਿਸਾਨ ਲਹਿਰ ਦਾ ਭਵਿੱਖ ਕਿਵੇਂ ਦੇਖਦੇ ਹੋ ਇਹਨਾਂ ਕਿਸਾਨਾਂ ਦਾ?
ਇਹਨਾਂ ਕਿਸਾਨਾਂ ਦਾ ਭਵਿੱਖ ਬਹੁਤ ਉਜਲਾ ਹੈ, ਕਿਉਂਕਿ ਜਦ ਰੋਸ ਦੀ ਜ਼ੋਰ ਲਾਗੇ ਤਾਂ ਵੀ ਰੋਸ ਜਾਗੇ। ਜਿੰਨਾ ਤੁਹਾਡੇ ਤੇ ਜ਼ਬਰ ਜ਼ੁਲਮ ਹੁੰਦਾ ਹੈ, ਲੋਕ ਉਹਦੇ ਨਾਲ punjab ਦੇ ਉੱਠਦੇ ਆ। ਇਹਦੇ ਨਾਲ ਹਾਸਾ ਨੰਗਾ ਹੁੰਦਾ ਹੈ ਵੀ ਜਿਹੜੇ ਲੋਕਾਂ ਨੂੰ, ਬੱਚਿਆਂ ਨੂੰ ਭੁਲੇਖਾ ਸੀ ਵੀ ਇਹ ਸਰਕਾਰ ਸਾਡੀ ਬਣ ਗਈ, ਤੇ ਉਹ ਭੁਲੇਖਾ ਇਹਦੇ ਨਾਲ ਨਿਕਲ ਰਿਹਾ ਹੈ। ਤੇ ਲੋਕਾਂ ਦੇ ਵਿੱਚ ਆਮ ਗੱਲ ਜਾ ਰਹੀ ਹੈ, ਸਾਰੇ ਇੱਥੋਂ ਦੀ, ਸਾਰੇ punjab ਦੀ ਟ੍ਰੈਫਿਕ ਜਾਂਦੀ ਹੈ, ਥਾਂ ਥਾਂ ਲੱਗੇ ਹੋਏ ਹਾਈਵੇ ਤੇ ਨਾਕੇ। ਇਸ ਤੇ ਹੀ ਪ੍ਰਦਰਸ਼ਨ ਕਰ ਰਹੇ ਹਾਂ ਅਸੀਂ ਕਿਸਾਨਾਂ ਵੱਲੋਂ। ਕਿਸਾਨ ਇਹਦੇ ਨਾਲ ਸੁਚੇਤ ਹੋ ਰਹੇ ਆ। ਵੱਧ ਮੀਟਿੰਗਾਂ ਹੋਣਗੀਆਂ, ਵੱਧ ਗੱਲਬਾਤ ਹੋਊ, ਵੱਧ ਲੋਕਾਂ ਦੇ ਪੱਲੇ ਪਊਗੀ। ਸੋ ਇੱਕ ਸਕੂਲ ਲੱਗ ਰਿਹਾ ਜਿਹਦੇ ਵਿੱਚ ਲੋਕ ਪੜ੍ਹ ਰਹੇ ਆ।
ਕੋਈ ਡਰ ਦਾ ਮਾਹੌਲ ਹੈ ਕਿਸਾਨਾਂ 'ਚ, ਕੋਈ ਦਹਿਸ਼ਤ ਡਰ ਦਾ ਮਾਹੌਲ?
ਬਿਲਕੁਲ ਨਹੀਂ, ਕਿਸੇ ਕਿਸਮ ਦਾ ਕੋਈ ਡਰ ਨਹੀਂ। ਪੱਕੀ ਫੋਰਸ ਹੈ, ਸਭ ਜਾਣਦੇ ਆ ਵੀ ਇਦੂੰ ਗਾਹਾਂ ਜਾਂ ਜੇਲ੍ਹਾਂ ਹੁੰਦੀਆਂ ਜਾਂ ਥਾਣੇ ਹੁੰਦੇ ਆ, ਇਦੂੰ ਗ੍ਰਿਫਤਾਰੀ ਤੋਂ ਬਾਅਦ ਇਹ ਕਰ ਕੁਛ ਨਹੀਂ ਸਕਦੇ, ਕਿਉਂਕਿ ਲੋਕ ਲੋਕਤੰਤਰਿਕ ਹੱਕ ਸੱਚ ਇਨਸਾਫ ਲਈ ਲੜ ਰਹੇ ਆ, ਆਪਦੀਆਂ ਜੰਗਲ ਲਈ, ਜ਼ਮੀਨਾਂ ਲਈ, ਇਹਨਾਂ ਨੂੰ ਰੱਖਣ ਖਾਤਰ, ਤਾਂ ਕਿ ਲੋਕ ਜਿਉਂਦੇ ਰਹੇ, ਲੋਕਾਂ ਦਾ ਰੁਜ਼ਗਾਰ ਜਿਉਂਦਾ ਰਹੇ ਜੇ। ਇਹ ਇਕੱਲੇ ਕਿਸਾਨਾਂ ਦਾ ਨਹੀਂ, punjab ਦੇ ਸਾਰੇ ਸਮੁੱਚੇ ਭਾਈਚਾਰੇ ਦਾ, ਤਾਂ ਕਿ ਉਹ ਜਿਉਂਦੇ ਰਹਿ ਜਾਣ, ਰੋਟੀ ਖਾਂਦੇ ਰਹਿ ਜਾਣ। ਤੇ ਨਹੀਂ ਰੋਟੀ ਖਾਣੀ ਸਾਨੂੰ ਮੁਸ਼ਕਲ ਹੋ ਜੂ, ਦੁੱਭਰ ਹੋ ਜੂ। ਅਸੀਂ ਮੌਲਾਂ ਦੇ ਵਿੱਚੋਂ 100-100, 200-200 ਕਿਲੋ ਆਟਾ, ਰੁਪਈਏ ਨੂੰ ਆਟਾ ਮੁੱਲ ਲਿਆ ਕੇ ਖਾ ਨਹੀਂ ਸਕਦੇ। ਜਿਵੇਂ ਅਸੀਂ ਖੁੱਲੀ ਹੁੰਦਾ 20 ਮਣ ਕਣਕ ਰੱਖ ਲੈਂਦੇ ਆ, ਕਿਸੇ ਗਰੀਬ ਗੁਰਬੇ ਨੂੰ ਵੀ ਦੇ ਦਿੰਦੇ ਆ, ਆਪਦੇ ਲੇਬਰ ਨੂੰ ਵੀ ਦੇ ਦਿੰਦੇ ਆ, ਕਿਉਂਕਿ ਇੱਥੋਂ ਰੁਜ਼ਗਾਰ ਸਾਡਾ ਖਤਮ ਹੋ ਰਿਹਾ ਹੈ। ਗਰੀਬ ਸਾਡੇ ਬੱਚੇ ਬਾਹਰਲੇ ਵਿਦੇਸ਼ਾਂ ਨੂੰ ਤਾਂ ਉਡਾਰੀਆਂ ਮਾਰ ਕੇ ਜਾ ਰਹੇ ਆ, ਬਜ਼ੁਰਗ ਇੱਧਰ ਰੋ ਰਹੇ ਆ, ਉਹ ਉੱਧਰ ਰੋ ਰਹੇ ਆ, ਉਹਨਾਂ ਨਾਲ ਠੱਗੀਆਂ ਵੱਜੀਆਂ। ਉਹਦੇ ਵਿੱਚ ਵੀ ਸਰਕਾਰਾਂ ਸਾਡੀਆਂ ਜ਼ਿੰਮੇਵਾਰ ਹੈ। ਜੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਦਿੱਤਾ ਜਾਂਦਾ ਤਾਂ ਉਹਨਾਂ ਨੂੰ ਜਾਣ ਦੀ ਕੀ ਲੋੜ ਸੀ? ਆਪਦੇ ਮਾਂ-ਬਾਪ ਆਪਦੇ ਬੱਚਿਆਂ ਦੇ ਕੋਲੇ ਬਹਿੰਦੇ। ਸੋ ਇਹ ਸਾਡੇ ਨਾਲ ਠੱਗੀ ਹੋਈ ਹੈ, ਪਹਿਲਾਂ ਪੜ੍ਹਾ ਕੇ ਬੱਚਿਆਂ ਨੂੰ ਲੱਖਾਂ ਰੁਪਈਆ ਪੜ੍ਹਾਈ ਤੇ ਲਾ ਕੇ, ਹੁਣ ਸਾਡੇ ਬੱਚੇ ਉੱਥੇ ਪੋਚੇ ਲਾਉਂਦੇ ਆ ਮਾਲ ਦੇ ਵਿੱਚ। ਇਹ ਬੜੇ ਦੁੱਖ ਦੀ ਗੱਲ ਹੈ, ਕਿਉਂਕਿ 2700 ਕਰੋੜ ਰੁਪਈਆ ਤਕਰੀਬਨ ਹਰ ਇੱਕ ਸਾਲ ਸਾਡਾ ਬਾਹਰ ਚਲਿਆ ਜਾਂਦਾ ਹੈ।
ਤੇ ਲੱਖਾਂ ਬੱਚੇ ਸਾਡੇ ਬਾਹਰ ਤੁਰੇ ਜਾਂਦੇ ਆ। ਹੁਣ ਉਹਨਾਂ ਨੇ ਵੀ ਠੱਗੀ ਮਾਰਤੀ, ਉਹ ਕੋਰੋਨਾ ਕਰਕੇ ਉਹਨਾਂ ਨੇ ਸੱਦ ਲਏ ਉਦੋਂ, ਹੁਣ ਕਹਿੰਦੇ ਸਾਨੂੰ ਲੋੜ ਨਹੀਂ। ਹੁਣ ਇੱਧਰ ਕੋਈ ਬਾਂਹ ਫੜਦਾ ਨਹੀਂ ਉਹਨਾਂ ਬੱਚਿਆਂ ਦੀ। ਕਿਵੇਂ bhagwant maan ਨੇ ਜਲੂਸ ਕੱਢਿਆ, ਉੱਥੇ ਆਪਣੇ ਅੰਮ੍ਰਿਤਸਰ ਲਿਆ ਕੇ ਫਲਾਈਟ ਉਤਾਰੀ ਹੈ, ਕਿਵੇਂ ਉਹਨਾਂ ਦੇ ਹੱਥ ਕੜੀਆਂ ਲਾਈਆਂ ਵੀਆਂ, ਨੌਜਵਾਨਾਂ ਦੇ ਪੈਰਾਂ 'ਚ ਬੇੜੀਆਂ ਪਾਈਆਂ ਵੀਆਂ, ਜਿਵੇਂ ਉਹ ਕਾਲੇ ਪਾਣੀ 'ਚੋਂ ਆਏ ਹੁੰਦੇ ਆ। ਉਹਨਾਂ ਦਾ ਕੀ ਕਸੂਰ ਹੈ? ਉਹਨਾਂ ਨੇ ਏਜੰਟਾਂ ਨੂੰ ਪੈਸੇ ਦਿੱਤੇ, ਏਜੰਟ ਇਹਨਾਂ ਦੇ ਬਹਾਏ ਵੇ ਆ, ਇਹਨਾਂ ਦਾ ਗਲਤ ਢੰਗ ਖੜਾ ਕੀਤਾ ਹੋਇਆ, ਤਾਂ ਕਰਕੇ ਉਹਨਾਂ ਦੀ ਲੁੱਟ ਹੋਈ ਹੈ। ਐਵੇਂ ਨਹੀਂ ਉਹ ਘਰ ਵੇਚਿਆ ਉਹਨਾਂ ਨੇ।
ਪੰਜਾਬ ਦੇ ਵਿੱਚ ਪਿਛਲੇ 2-4 ਦਿਨਾਂ ਤੋਂ ਇੱਕ ਬਲਡੋਜ਼ਰ ਕਲਚਰ ਵੀ ਚੱਲ ਰਿਹਾ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ ਤੇ ਇਨਕਾਊਂਟਰ ਵੀ ਕੀਤੇ ਜਾ ਰਹੇ ਆ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਸਰ ਇਹਦੇ ਵਿੱਚ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜਥੇਬੰਦੀਆਂ ਇਹਨੂੰ ਇਸ ਤਰ੍ਹਾਂ ਦੇਖਦੇ ਆ ਵੀ ਐਨਕਾਊਂਟਰ ਕਰਨਾ ਕਿਸੇ ਦਾ ਉਹ ਗਲਤ ਹੈ। ਬਲਡੋਜ਼ਰ ਨਾਲ ਕਿਸੇ ਦਾ ਘਰ ਮਹਿਲ ਢਾਇਆ ਵਾ, ਕੁੱਲੀ ਜਿਹੀ ਅਗਲੇ ਦਾ ਪਾਇਆ ਵਾ ਮਕਾਨ, ਉਹਨੂੰ ਢਾਉਣਾ ਵੀ ਗਲਤ ਹੈ, ਕਿਉਂਕਿ ਪੁਲਿਸ ਨੂੰ ਇੰਨੇ ਫੁੱਲ ਅਧਿਕਾਰ ਦੇ ਨੇ ਵੀ ਜਿਹਦੇ ਵਿੱਚ ਕਿ ਘਰ ਢਾਈ ਜਾਂਦੇ। ਕਿਹੜੇ ਕੋਰਟ ਦਾ ਹੁਕਮ ਹੈ ਵੀ ਉਹਨਾਂ ਦੇ ਘਰ ਢਾਹ ਦਿਓ? ਤੁਸੀਂ ਉਹ ਤੇ ਇਨਕੁਆਇਰੀ ਬਹਾਓ, ਉਹਦੇ ਤੇ ਕੇਸ ਕਰੋ, ਉਹਨੂੰ ਕੋਰਟ ਦੇ ਵਿੱਚ ਪੁੱਛੋ ਵੀ ਤੇਰੇ ਕੋਲ ਪੈਸਾ ਕਿੱਥੋਂ ਆਇਆ, ਕਿਵੇਂ ਦਾ ਬਣਾਇਆ। ਨਸ਼ੇ ਦੇ ਖਿਲਾਫ ਜਥੇਬੰਦੀਆਂ ਪੂਰੀਆਂ ਵੀ ਨਸ਼ਾ ਨਹੀਂ ਹੋਣਾ ਚਾਹੀਦਾ, ਨਹੀਂ ਵਿਕਣਾ ਚਾਹੀਦਾ, ਨਹੀਂ ਇਹਨਾਂ ਨੂੰ ਪਨਾਹ ਹੋਣੀ ਚਾਹੀਦੀ, ਪਰ ਜਿਹੜਾ ਤਰੀਕਾ ਗਵਰਨਮੈਂਟ ਦਾ ਬਿਲਕੁਲ ਗਲਤ ਹੈ। ਸੋ ਬਹੁਤ ਬਹੁਤ ਧੰਨਵਾਦ।
ਇਹ ਸਨ ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਆਗੂ, ਜਿਨ੍ਹਾਂ ਨੇ ਕਿਹਾ ਵੀ ਇਸ ਲੜਾਈ ਦੇ ਵਿੱਚ ਜਿਹੜੇ ਕਿਸਾਨਾਂ ਦੇ ਹੌਸਲੇ ਦ੍ਰਿੜ ਨੇ, ਤਾਂ ਜੋ ਸਰਕਾਰ ਮਰਜ਼ੀ ਜ਼ਬਰ ਕਰੇ, ਪਰ ਇਹ ਜਿਹੜੀ ਕਿਸਾਨੀ ਮੰਗਾਂ ਨੂੰ ਲੈ ਕੇ ਲੜਾਈ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਲੜਦੇ ਆ ਰਹੇ ਆ ਤੇ ਭਵਿੱਖ ਦੇ ਵਿੱਚ ਵੀ ਜਿਹੜੀ ਉਹ ਲੜਾਈ ਆ ਇਸੇ ਤਰ੍ਹਾਂ ਜਾਰੀ ਰਹੂਗੀ। ਧੰਨਵਾਦ।